ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਿਤਾ ਨੇ ਬਵੰਜਾ ਵਚਨਾਂ ਚੋਂ ਪਹਿਲਾ ਵਚਨ ਕੀਤਾ ਸੀ ਕਿਰਤ ਧਰਮ ਦੀ ਕਰਨੀ, ਤੇ ਉਸ ਤੋਂ ਬਾਅਦ ਦੂਜਾ ਵਚਨ ਕੀਤਾ ਦਸਵੰਧ ਦੇਣਾ, ਦੇ ਦਸਵੰਧ ਗੁਰੂ ਕੇ ਰੂੜਾ। ਗੁਰਸਿੱਖ ਨੂੰ ਇਸ ਸੰਸਾਰ ਵਿੱਚ ਰਹਿੰਦਿਆਂ ਧਰਮ ਦੀ ਕਿਰਤ ਕਰਦਿਆਂ ਧਨ ਕਮਾਉਣ ਦੀ ਕੋਈ ਮਨਾਹੀ ਨਹੀਂ। ਗੁਰੂਦੇਵ ਦਾ ਹੁਕਮ ਹੈ, ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੰਚ, ਧਿਆਇਂਦਿਆਂ ਤੂੰ ਪ੍ਰਭ ਮਿਲ ਨਾਨਕ ਉਤਰੀ ਚਿੰਤ। ਗੁਜਰੀ ਵਾਰ ਮਹੱਲਾ ਪੰਜਵਾਂ, ਪੰਨਾ ਪੰਜ ਸੌ ਬਾਈ ਤੇ। ਭਾਵ ਇਹ ਕਿ ਗੁਰਸਿੱਖ ਉਦਮ ਕਰੇ, ਕੋਈ ਵੀ ਕਿਰਤ ਅਪਣਾਏ, ਉਹ ਭਲਾ ਹੈ, ਐਸਾ ਕੁਝ ਨਹੀਂ ਕਿ ਬ੍ਰਾਹਮਣ ਨੇ ਪੋਥੀ ਵਾਹੁਣੀ ਹੈ, ਹਲ ਨਹੀਂ, ਜਾਂ ਸ਼ੂਦਰ ਨੇ ਲੋਕ ਸੇਵਾ ਦੇ ਨਾਮ ਨਿਹਾਦ ਨੀਵੇਂ ਕੰਮ ਹੀ ਕਰਨੇ ਹਨ। ਕਿਰਤ ਕੋਈ ਵੀ ਹੋ ਸਕਦੀ ਹੈ। ਕਿਰਤ ਕਰ, ਧਨ ਅਰਜਿਤ ਕਰ, ਲੋੜੀਂਦੀਆਂ ਆਰਾਮ ਤੇ ਸੁੱਖ ਦੇਣ ਵਾਲੀਆਂ ਵਸਤੂਆਂ ਨੂੰ ਭੋਗੇ। ਐਸਾ ਨਾ ਹੋਵੇ ਕਿ ਉਹ ਵਸਤਾਂ ਵਿੱਚ ਖਚਿਤ ਹੀ ਹੋ ਜਾਵੇ, ਵਸਤਾਂ ਜੋਗਾ ਹੀ ਰਹਿ ਜਾਵੇ। ਨਿਸ਼ਾਨਾ ਉਸ ਦਾ ਪ੍ਰਭੂ ਪ੍ਰਾਪਤੀ ਤੇ ਵਾਹਿਗੁਰੂ ਦਾ ਮਿਲਾਪ ਹੀ ਹੋਏ। ਨਾਲ ਹੀ ਇਸ ਗੱਲ ਦਾ ਵੀ ਧਿਆਨ ਰੱਖੇ ਕਿ ਜਿਸ ਸਮਾਜ ਵਿੱਚ ਉਹ ਰਹਿ ਰਿਹਾ ਹੈ, ਉਸ ਦੇ ਉਥਾਨ ਤੇ ਤਰੱਕੀ ਲਈ ਲਗਾਤਾਰ ਕੋਸ਼ਿਸ਼ ਵੀ ਕਰਦਾ ਰਹੇ। ਇਸ ਉਤਲੇ ਵਿਚਾਰ ਸੰਬੰਧੀ ਗੁਰੂ ਸਾਹਿਬ ਨੇ ਦਸਵੰਧ ਕੱਢਣ ਲਈ ਹੁਕਮ ਕੀਤਾ, ਭਾਵ ਆਪਣੀ ਕਮਾਈ ਦਾ ਦਸਵਾਂ ਹਿੱਸਾ ਗੁਰੂ ਨਮਿਤ ਕੱਢੇ ਅਤੇ ਉਹ ਧਨ ਲੋਕਾਂ ਤੇ ਲੋੜਵੰਦਾਂ ਦੇ ਉਧਾਰ ਲਈ ਖਰਚ ਕਰੇ, ਗੁਰਦੁਆਰੇ ਜਾਂ ਗੋਲਕ ਵਿੱਚ ਪਾਏ, ਲੰਗਰ ਵਿੱਚ ਦੇ ਜਾਂ ਪਵਿੱਤਰ ਗੁਰਸਿੱਖ ਰਵਾਇਤ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਅਨੁਸਾਰ ਕਿਸੇ ਗਰੀਬ ਲੋੜਵੰਦ ਦੇ ਮੂੰਹ ਪਾਏ, ਉਸ ਦੀਆਂ ਲੋੜਾਂ ਪੂਰੀਆਂ ਕਰੇ। ਇਹ ਕਿਰਤ ਵਿੱਚੋਂ ਕੱਢਿਆ ਹੋਇਆ ਗੁਰੂ ਨਮਿਤ ਦਸਵਾਂ ਹਿੱਸਾ ਦਾਨ ਨਹੀਂ, ਕਰ ਨਹੀਂ, ਜਜ਼ੀਆ ਵੀ ਨਹੀਂ, ਟੈਕਸ ਵੀ ਨਹੀਂ। ਨਾ ਹੀ ਇਸ ਬਾਰੇ ਇਹ ਭੁਲੇਖਾ ਪਾਉਣਾ ਜਾਂ ਖਾਣਾ ਠੀਕ ਹੈ ਕਿ ਐਸਾ ਕਰਨ ਨਾਲ ਮਨੁੱਖ ਸਿੱਧਾ ਸਵਰਗਾਂ ਵਿੱਚ ਜਾਏਗਾ, ਉਸ ਦਾ ਦਰਗਾਹੀ ਅਸਥਾਨ ਸੁਰੱਖਿਅਤ ਹੋ ਜਾਏਗਾ। ਸਗੋਂ ਇਹ ਤਾਂ ਲੋਕ ਉਧਾਰਨ ਅਰਥ ਇੱਕ ਸੁਭਾਅ ਹੈ, ਜਿਸ ਦਾ ਪਾਲਣ ਕਰਨ ਨਾਲ ਇੱਕ ਐਸਾ ਖੁਸ਼ਹਾਲ ਸਮਾਜ ਸਿਰਜਿਆ ਜਾਏਗਾ ਜੋ ਖੁਦ ਸਾਖਿਆਤ ਸਵਰਗ ਹੋਏਗਾ। ਕਿਸੇ ਮੁਹੱਲੇ ਦੇ ਵਿੱਚੋਂ ਦਸ ਘਰਾਂ ਦੇ ਬੰਦੇ ਜਾਂ ਉਹਨਾਂ ਦੇ ਪਰਿਵਾਰਾਂ ਦੇ ਦਸ ਮੁਖੀ ਚੁਣ ਲਏ ਜਾਣ ਤਾਂ ਅਸੀਂ ਦੇਖਾਂਗੇ ਕਿ ਉਹਨਾਂ ਦੀ ਸਿਹਤ, ਸਰੀਰ, ਸੁਭਾਅ ਵੱਖਰੇ ਵੱਖਰੇ ਹੋਣਗੇ, ਮਾਨਸਿਕ ਦਸ਼ਾਵਾਂ ਅਲੱਗ-ਅਲੱਗ ਹੋਣਗੀਆਂ, ਇੱਕੋ ਹੀ ਮਸਲੇ ਨੂੰ ਉਹ ਅਲੱਗ-ਅਲੱਗ ਤਰ੍ਹਾਂ ਨਾਲ ਦੇਖਣ ਜਾਂ ਨਜਿੱਠਣਗੇ ਤੇ ਉਹਨਾਂ ਦੀਆਂ ਮਾਲੀ ਦਸ਼ਾਵਾਂ ਵੀ ਵੱਖ-ਵੱਖ ਹੋਣਗੀਆਂ। ਇਹ ਠੀਕ ਹੈ ਕਿ ਜਿੱਥੇ ਕਿਧਰੇ ਵੀ ਮਾਲੀ ਅਸਾਂਪਣ ਹੈ, ਉੱਥੇ ਗੁਰੂ ਨਮਿਤ ਕੱਢਿਆ ਹੋਇਆ ਇਹ ਧਨ ਦੇ ਕੇ।
ਅਸਾਵਾਂਪਣ ਦੂਰ ਕਰ ਦਿੱਤਾ ਜਾਏ। ਜਿੱਥੇ ਇਹ ਪ੍ਰਸ਼ਨ ਉੱਠਦਾ ਹੈ ਕਿ ਜੇ ਦੇਣ ਵਾਲਾ ਹਉਮੈ ਵਿੱਚ ਹੋਵੇ ਅਤੇ ਲੈਣ ਵਾਲਾ ਆਪਣੇ ਸਵੈ ਅਭਿਮਾਨ ਕਾਰਨ ਲਏ ਨਾ, ਤਾਂ ਬਣਿਆ ਸੰਵਰਿਆ ਕੀ? ਗੱਲ ਤਾਂ ਇਹ ਹੈ ਕਿ ਦੇਣ ਵਾਲੇ ਨੇ ਇਹ ਰਕਮ ਗੁਰੂ ਦੇ ਨਿਮਿਤ ਪਹਿਲਾਂ ਹੀ ਕੱਢੀ ਹੋਈ ਹੈ। ਫਿਰ ਗੁਰੂ ਦੀ ਰਕਮ, ਗੁਰੂ ਦੀ ਬਖਸ਼ਿਸ਼ ਲੈਣ ਵਿੱਚ ਇਨਕਾਰ ਕੋਈ ਨਹੀਂ ਤੇ ਦੇਣ ਵਿੱਚ ਹੰਕਾਰ ਕਾਹਦਾ? ਲਗਾਤਾਰ ਆਮਦਨ ਆਈ ਜਾ ਰਹੀ ਹੈ, ਖਰਚੀ ਜਾ ਰਹੀ ਹੈ, ਖਾਧੀ ਜਾ ਰਹੀ ਹੈ। ਇਸ ਸਾਰੇ ਵਹਾਅ ਦੇ ਵਿੱਚੋਂ ਜੇ ਰਕਮ ਆਉਣ ਤੇ ਹੀ ਦਸਵਾਂ ਹਿੱਸਾ ਭਾਵ ਦਸਵੰਧ ਪਹਿਲਾਂ ਹੀ ਕੱਢ ਦਿੱਤਾ ਜਾਏ ਤਾਂ ਦੇਣ ਲੱਗਿਆਂ ਨਾ ਕੋਈ ਖੇਚਲ ਹੋਵੇਗੀ ਤੇ ਨਾ ਕਦੇ ਕੋਈ ਪੀੜ। ਦਿੱਤੇ ਦੀ ਖੁਸ਼ੀ ਇੰਜ ਹੋਏਗੀ ਜਿਵੇਂ ਕਿਸੇ ਸਾਊ ਬੰਦੇ ਨੂੰ ਆਪਣੇ ਕਰਜ਼ ਖੁਆਹ ਨੂੰ ਕਰਜ਼ਾ ਮੋੜ ਕੇ ਹੁੰਦੀ ਹੈ। ਦਸਵੰਧ ਨੂੰ ਬਾਬੇ ਦਾ ਦਾਨ ਮੰਨੀਏ ਤਾਂ ਇਹ ਦੇਣਾ ਖੁਸ਼ੀ ਤੇ ਪ੍ਰਸੰਨਤਾਦਾਇਕ ਹੋ ਜਾਏਗਾ। ਇੱਕ ਸਾਵਾਂ ਸਮਾਜ ਸਿਰਜਿਆ ਜਾਏਗਾ ਅਤੇ ਅਸਾਵਾਂਪਨ ਹੌਲੀ-ਹੌਲੀ ਘਟੇਗਾ ਤੇ ਖਤਮ ਵੀ ਹੋ ਜਾਏਗਾ। ਦਸਵੰਧ ਦੀ ਰਕਮ ਜੇ ਪਹਿਲਾਂ ਹੀ ਗੁਰੂ ਨਿਮਿਤ ਵੱਖਰੀ ਕਰਕੇ ਕੱਢੀ ਹੋਵੇ ਤਾਂ ਲੋੜਵੰਦ ਦੇ ਆਉਣ ਉੱਤੇ ਬਹਾਨੇ ਵੀ ਨਹੀਂ ਬਣਾਉਣੇ ਪੈਣਗੇ, ਕਿਸੇ ਤੇ ਕਹਾਣੀਆਂ ਨਹੀਂ ਘੜਨੀਆਂ ਪੈਣਗੀਆਂ ਕਿ ਕੱਲ੍ਹ ਆਓ ਜੀ, ਵਿਚਾਰ ਕਰਾਂਗੇ, ਪਿਤਾ ਜੀ ਬਾਹਰ ਗਏ ਹਨ, ਵੱਡੇ ਭਾਈ ਸਾਹਿਬ ਜੀ ਇੱਥੇ ਨਹੀਂ ਹਨ। ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਪੈਣਗੀਆਂ, ਬਗਲਾਂ ਨਹੀਂ ਝਾਕਣੀਆਂ ਪੈਣਗੀਆਂ। ਦੇਂਦੇ ਥਾਂ ਦਿੱਤਾ ਚੰਗਾ ਨਹੀਂ ਲੱਗਦਾ, ਦਿੱਤੇ ਕਾਰਨ ਦੇਂਦਾ ਦਿਸ ਆਉਂਦਾ ਹੈ। ਫਰਜ਼ ਕਰੋ ਕਿ ਗੁਰੂ ਨੇ ਕੋਈ ਲੈਣ ਵਾਲਾ ਘੱਲਿਆ ਹੀ ਨਹੀਂ ਤਾਂ ਦਸਵੰਧ ਦੀ ਰਕਮ ਥਾਂ ਸਿਰ ਪਹੁੰਚਾ ਕੇ ਆਨੰਦਿਤ ਹੋਇਆ ਜਾ ਸਕਦਾ ਹੈ। ਦਸਵੰਧ ਕੱਢਣ ਵਾਲਿਆਂ ਨੂੰ ਦਸਵੰਧ ਦੇ ਕੇ ਇੰਜ ਦੀ ਖੁਸ਼ੀ ਮਹਿਸੂਸ ਹੋਣ ਲੱਗ ਪੈਂਦੀ ਹੈ ਜਿਵੇਂ ਆਮ ਬੰਦੇ ਨੂੰ ਆਪਣੇ ਪਰਿਚਿਤ ਦੋਸਤ ਮਿੱਤਰ ਜਾਂ ਰਿਸ਼ਤੇਦਾਰ ਪਾਸੋਂ ਲੈਣ ਦੀ ਖੁਸ਼ੀ ਹੁੰਦੀ ਹੈ। ਇੱਕ ਗੁਰਮੁਖ ਪਰਿਵਾਰ ਮੇਰੇ ਬੜੇ ਪਿਆਰ ਵਾਲਾ ਸੀ। ਉਹਨਾਂ ਦੇ ਬਜ਼ੁਰਗਾਂ ਨੂੰ ਛੱਡ ਕੇ ਬਾਕੀ ਘਰ ਦੇ ਸਾਰੇ ਜੀਅ ਹੀ ਚੰਗੀਆਂ ਥਾਵਾਂ ਤੇ ਲੱਗੇ ਹੋਏ ਸਨ। ਉਹ ਆਪਣੀਆਂ ਤਨਖਾਹਾਂ ਤੇ ਆਮਦਨ ਗੁਰੂ ਗ੍ਰੰਥ ਸਾਹਿਬ ਦੇ ਪੀੜ੍ਹੇ ਹੇਠਾਂ ਰੱਖ ਦਿੰਦੇ। ਜਿਉਂ-ਜਿਉਂ ਕਿਸੇ ਨੂੰ ਲੋੜ ਹੁੰਦੀ, ਉੱਥੋਂ ਲੈ ਕੇ ਖਰਚ ਲੈਂਦੇ। ਮਹੀਨੇ ਬਾਅਦ ਜੋ ਬਚਦਾ ਉਹ ਲੋੜਵੰਦਾਂ ਨੂੰ ਢੂੰਡ ਕੇ ਉਹਨਾਂ ਤੱਕ ਪਹੁੰਚਾ ਕਰਦੇ ਤੇ ਫਿਰ ਸਤਿਗੁਰੂ ਦਾ ਸ਼ੁਕਰ ਕਰਦੇ ਤੇ ਅਕਾਲ ਪੁਰਖ ਅੱਗੇ ਸਿਜਦਾ ਕਰਦੇ। ਮੈਂ ਇੱਕ ਵਾਰੀ ਪੁੱਛ ਹੀ ਲਿਆ ਤਾਂ ਬਾਪੂ ਜੀ ਕਹਿਣ ਲੱਗੇ ਕਿ ਭਾਈ, ਵਾਹਿਗੁਰੂ ਸਾਨੂੰ ਲੋੜ ਤੋਂ ਵੱਧ ਦੇ ਰਿਹਾ। ਮੇਰਾ ਪ੍ਰਸ਼ਨ ਸੀ ਕਿ ਅੱਗੋਂ ਤੁਹਾਡੇ ਕਾਰਜ ਹਨ, ਬੇਟੀਆਂ ਵਿਆਹੁਣੀਆਂ, ਸਮਾਜਿਕ ਲੈਣੇ ਦੇਣੇ ਜਾਂ ਕਦੀ ਕੋਠਾ ਪਾਉਣਾ, ਉਦੋਂ ਕਿਵੇਂ ਹੋਏਗਾ? ਤਾਂ ਉਹਨਾਂ ਦਾ ਉੱਤਰ ਸੀ ਕਿ ਸਾਨੂੰ ਉਹ ਨਿਰਗੁਣ ਹਾਰਿਆਂ ਨੂੰ ਪਾਲ ਰਿਹਾ ਹੈ, ਜਦੋਂ ਥਾਂ ਦੀ ਲੋੜ ਹੋਏਗੀ ਉਦੋਂ ਵੀ ਉਹ ਆਪੇ ਬਣ ਜਾਏਗੀ। ਬਹੁਗੁਣ ਮੇਰੇ ਸਾਹਿਬੈ ਭਾਈ, ਹਉ ਤਿਸ ਕੈ ਬਲ ਜਾਉ। ਉਹ ਨਿਰਗੁਣਿਆਰੇ ਪਾਲਦਾ ਭਾਈ, ਦੇ ਨਿਥਾਵੈ ਥਾਉ। ਰਿਜ਼ਕ ਸੰਭਾਏ ਸਾਸ ਸਾਸ ਭਾਈ, ਗੂੜਾ ਜਾ ਕਾ ਨਾਉ। ਜਿਸ ਗੁਰ ਸਾਚਾ ਭੇਟੀਐ ਭਾਈ, ਪੂਰਾ ਤਿਸ ਕਰਮਾਉ।
ਗੁਰੂ ਪਿਤਾ ਦਾ ਨਾਂ ਉਤਰਨ ਵਾਲਾ ਗੂੜ੍ਹਾ ਰੰਗ ਉਹਦੀ ਕਿਰਪਾ ਅਤੇ ਕਰਮ ਦਾ ਰੂਪ ਧਾਰ ਕੇ ਚੜ੍ਹਦਾ ਹੈ, ਜੋ ਕਦੀ ਉਤਰਦਾ ਨਹੀਂ। ਦਸਵੰਧ ਦੀ ਗਾਥਾ ਕੋਈ ਪੇਚੀਦਾ ਨਹੀਂ ਕਿ ਇਸ ਨਾਲ ਮੱਥਾ ਪੱਚੀ ਕਰਨੀ ਪਵੇ, ਗੱਲ ਸਮਝਣ ਦੀ ਹੈ। ਉਦਾਹਰਨ ਦੇ ਤੌਰ ਤੇ ਇੱਕ ਮੱਧ ਵਰਗੀ ਪਰਿਵਾਰ ਦੀ ਆਮਦਨ ਦਸ ਹਜ਼ਾਰ ਰੁਪਏ ਪ੍ਰਤੀ ਮਾਹ ਮੰਨ ਲਈ ਜਾਵੇ। ਉਸ ਦੀ ਐਕਟਿਵ ਸੇਵਾ ਤੀਹ ਸਾਲ, ਹਰ ਮਹੀਨੇ ਦਾ ਦਸਵੰਧ ਇੱਕ ਹਜ਼ਾਰ, ਇੱਕ ਸਾਲ ਦਾ ਬਾਰਾਂ ਹਜ਼ਾਰ, ਤੀਹ ਵਰ੍ਹਿਆਂ ਦਾ ਤਿੰਨ ਲੱਖ ਸੱਠ ਹਜ਼ਾਰ। ਹੁਣ ਜੇ ਆਮ ਮਨੁੱਖੀ ਸੁਭਾਅ ਮੁਤਾਬਕ ਸੋਚੀਏ ਤਾਂ ਸੌ ਸਕੀਮਾਂ ਨੇ ਬੈਂਕ ਦੀਆਂ, ਬੀਮੇ ਦੀਆਂ, ਸੂਦ ਲੈਣ ਦੀਆਂ ਆਦਿ। ਇੰਨੀ ਕੁ ਰਕਮ ਦੁੱਗਣੀ, ਤਿੱਗਣੀ ਜਾਂ ਸ਼ਾਇਦ ਚੌਗੁਣੀ ਵੀ ਕੀਤੀ ਜਾ ਸਕਦੀ ਹੈ, ਪਰ ਜੇ ਇਸ ਰਕਮ ਨੂੰ ਦਸਵੰਧ ਦੇ ਪਵਿੱਤਰ ਸਿਧਾਂਤ ਮੁਤਾਬਕ ਲੋੜਵੰਦਾਂ ਤੱਕ ਪਹੁੰਚਾ ਦਿੱਤਾ ਜਾਏ ਤਾਂ ਇਹ ਗੱਲ ਸਪਸ਼ਟ ਹੋ ਕੇ ਸਾਹਮਣੇ ਆਏਗੀ ਕਿ ਉਸ ਮਨੁੱਖ ਨੇ ਆਪਣੀ ਜ਼ਿੰਦਗੀ ਵਿੱਚ ਘੱਟੋ ਘੱਟ ਤਿੰਨ ਸੌ ਤੋਂ ਚਾਰ ਸੌ ਬੰਦਿਆਂ ਤੱਕ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ, ਉਹਨਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ, ਉਹਨਾਂ ਦਾ ਔਖਾ ਸਮਾਂ ਟਾਲਿਆ ਪਾਲਿਆ। ਤਾਂ ਕਿ ਇਹ ਨਾ ਕਹੀਏ ਕਿ ਉਸਨੇ ਗੁਰੂ ਬਚਨ ਪਾਲਿਆ ਤੇ ਉਹਨਾਂ ਨੂੰ ਅੱਗੇ ਮੁੜ ਕਿਰਤ ਕਰਕੇ ਟੱਬਰ ਪਾਲਣ ਯੋਗ ਬਣਾ ਦਿੱਤਾ ਤੇ ਨਾਲ ਹੀ ਗੁਰਮਤਿ ਦੇ ਸਿਧਾਂਤਾਂ ਦੀ ਖੁਸ਼ਬੂ ਫੈਲਾ ਦਿੱਤੀ ਹੈ। ਇੰਜ ਨਾ ਕਰਕੇ ਜੇ ਉਸ ਮਨੁੱਖ ਦੀ ਜਮ੍ਹਾਂ ਕੀਤੀ ਹੋਈ ਰਕਮ ਕਿਧਰੇ ਦੱਬੀ ਦਬਾਈ ਫਿਕਸਡ ਡਿਪੋਜ਼ਿਟ ਦੇ ਰੂਪ ਵਿੱਚ ਜਾਂ ਕਿਸੇ ਹੋਰ ਤਰ੍ਹਾਂ ਪਈ ਬੇਹੀ ਹੋ ਜਾਵੇ ਤਾਂ ਉਹ ਸੜਿਆਦ ਮਾਰੇਗੀ ਤੇ ਜਦੋਂ ਇਹ ਰਕਮ ਉਸਦੇ ਕਿਸੇ ਬੇਟੇ, ਬੇਟੀ ਜਾਂ ਰਿਸ਼ਤੇਦਾਰ ਦੇ ਹੱਥ ਆਏਗੀ ਤਾਂ ਉਸਦਾ ਸੁਆਰੇਗੀ ਘੱਟ, ਵਿਗਾੜੇਗੀ ਵੱਧ। ਐਸਾ ਬਹੁਤ ਵਾਰ ਸਾਡੇ ਸਾਰਿਆਂ ਦੇ ਦੇਖਣ ਵਿੱਚ ਆਇਆ। ਇੱਕ ਵਾਰ ਇੱਕ ਬੰਦੇ ਦੀ ਗੱਲ ਹੈ, ਜੇ ਸਾਰੇ ਹੀ ਇੰਜ ਗੁਰੂ ਅਨੁਸਾਰ ਕਰਨ ਲੱਗ ਜਾਣ ਤਾਂ ਵਾਤਾਵਰਣ ਵਿੱਚ ਗੁਰੂ ਗੋਬਿੰਦ ਤੇ ਗੋਬਿੰਦ ਗੁਰੂ ਦੀ ਗੁਲਜ਼ਾਰ ਸਦੈਵ ਸਦੀਵੀ ਰਹੇਗੀ। ਅਸੀਂ ਕਹਿ ਸਕਦੇ ਹਾਂ ਕਿ ਜੇ ਐਸਾ ਹੋਣ ਲੱਗ ਜਾਏ ਤੇ ਫਿਰ ਕੋਈ ਲੋੜਵੰਦ ਹੀ ਨਹੀਂ ਰਹੇਗਾ। ਹਾਂ, ਐਸੀ ਅਵਸਥਾ ਆ ਸਕਦੀ ਹੈ। ਉਹ ਹਾਲਤ ਸਰਬੱਤ ਸਰਬ ਸਰਬੱਤ ਲਈ ਉਥਾਨਮਈ ਹੋਵੇਗੀ, ਪਰ ਜੇ ਕੋਈ ਘਰ ਬਹਿ ਕੇ ਹੀ ਗਿੱਟੀਆਂ ਗਿਣਦਾ ਰਹੇ, ਕਿੰਨੀ ਰਕਮ ਨਾਲ ਕਿੰਨੀ ਜੋੜੀਏ ਤੇ ਕਿੰਨੀ ਬਣ ਜਾਏ, ਐਨਾ ਕੁਝ ਉਸਾਰ ਲਵਾਂਗੇ, ਐਨਾ ਕੁਝ ਪਸਾਰ ਲਵਾਂਗੇ, ਠੀਕ ਹੈ, ਉਸਾਰੀ ਹੋਵੇਗੀ ਪਰ ਇੱਕ ਸਾਰੀ ਨਹੀਂ, ਖੁਸ਼ਹਾਲੀ ਹੋਵੇਗੀ ਪਰ ਸਭਨਾਂ ਲਈ ਨਹੀਂ। ਸਾਡਾ ਦੇਣ ਦਾ ਸੁਭਾਅ ਨਹੀਂ, ਪਰ ਜਿਹੜਾ ਕਿਧਰੇ ਦਿੰਦੇ ਵੀ ਆ ਉਸ ਬਦਲੇ ਸਾਡੀ ਮੰਗ ਦੇਣ ਨਾਲੋਂ ਬਹੁਤੀ ਹੁੰਦੀ ਹੈ। ਇਹ ਦੇਣਾ ਤਾਂ ਮਨ ਵਿੱਚ ਸੰਤੋਖ ਉਪਜਾਉਣ ਲਈ ਹੁੰਦਾ ਹੈ। ਸਤੀਆ ਮਨ ਸੰਤੋਖ ਉਪਜੈ ਦੇਣੇ ਕੈ ਵਿਚਾਰ, ਦੇ ਦੇ ਮੰਗੈ ਸਹਸਾ ਗੁਣਾ ਸੋਭ ਕਰੇ ਸੰਸਾਰ। ਹਉਮੈ ਕਰਨ ਜਾਂ ਹਉਮੈ ਨੂੰ ਪੱਠੇ ਪਾਨ ਕਰਨ ਬਈ ਸਾਡਾ ਸੋਭਾ ਹੋਵੇ, ਪਰ ਗੁਰੂ ਕਿਰਪਾਲ ਦੀ ਆਗਿਆ ਤਾਂ ਇਹ ਹੈ ਕਿ ਦੇਣ ਦੇ ਵਿਚਾਰ ਨਾਲ ਹੀ ਸੰਤੋਖ ਉਪਜੇ, ਦੇ ਕੇ ਸ਼ਾਂਤੀ ਹੋਵੇ, ਦੇ ਨ ਪਛਤਾਏ ਵਾਲੀ ਉੱਚ ਆਤਮਕ ਅਵਸਥਾ ਹੋਵੇ। ਸਾਨੂੰ ਵਾਹਿਗੁਰੂ ਨੇ ਦਸ ਵਸਤਾਂ ਦਿੱਤੀਆਂ ਹਨ, ਦਿੱਤੀਆਂ ਤਾਂ ਅਨੇਕਾਂ ਅਣਗਿਣਤ ਹਨ, ਕੋਈ ਪਾਰਾਵਾਰ ਨਹੀਂ, ਪਰ ਸਤਿਗੁਰੂ ਮਿਸਾਲ ਵਜੋਂ ਫਰਮਾਨ ਕਰਦੇ ਹਨ, ਦਸ ਵਸਤੂ ਲੇ ਪਾਛੇ ਪਾਵੈ, ਏਕ ਵਸਤੂ ਕਾਰਣ ਵੀ ਖੋਟ ਗਵਾਵੇ। ਏਕ ਵੀ ਨ ਦੇਈ ਦਸ ਵੀ ਹਿਰ ਲਈ, ਤਉ ਮੂੜਾ ਕਉ ਕਾ ਕਰਈ। ਜਿਸ ਠਾਕੁਰ ਸਿਉ ਨਾਹੀ ਚਾਰਾ, ਤਾਂ ਕਉ ਕੀਜੈ ਸਦ ਨਮਸਕਾਰਾ। ਭਾਵ ਹੇ ਮਨੁੱਖ, ਤੈਨੂੰ ਦਸ ਵਸਤਾਂ ਮਿਲੀਆਂ ਤੇ ਖੁਸ਼ੀ ਖੁਸ਼ਾਈ ਚਾਅ ਨਾਲ, ਉਮਾਹ ਨਾਲ ਇੱਕ ਵਸਤੂ ਗੁਰੂ ਨਿਮਿਤ ਕੱਢ ਕੇ ਲੋੜਵੰਦ ਤੱਕ ਪਹੁੰਚਾਉਣ ਨਾਲ ਕਿਹੜਾ ਘਾਟਾ ਪੈ ਚੱਲਿਆ? ਜਿਸ ਦਾਤਾ ਨੇ ਦਸ ਵਸਤਾਂ ਦਿੱਤੀਆਂ ਹਨ, ਉਹਦੇ ਨਿਮਿਤ ਮਨੁੱਖ ਇੱਕ ਵੀ ਨਹੀਂ ਦਿੰਦਾ, ਤੇ ਜੇ ਉਹ ਆਪਣੀ ਕਲਾ ਵਰਤਾ ਕੇ ਬਾਕੀ ਦੀਆਂ ਲੈ ਲਏ ਤਾਂ ਫਿਰ ਮਨੁੱਖ ਕਿਹੜਾ ਕੁਝ ਕਰ ਸਕਦਾ? ਕੀ ਉਹਦੇ ਕੋਲ ਕੋਈ ਹੋਰ ਚਾਰਾ ਹੈ? ਬਸ ਇਹੀ ਹੈ ਕਿ ਉਹਨੂੰ ਸਦਾ ਨਮਸਕਾਰ ਹੀ ਕਰੇ। ਦਸਵੰਧ ਇੱਕ ਆਚਾਰ ਹੈ, ਵਿਹਾਰ ਨਹੀਂ। ਦਸਵੰਧ ਇੱਕ ਪਵਿੱਤਰ ਸੰਬੰਧ ਹੈ, ਪੰਧ ਨਹੀਂ। ਦਸਵੰਧ ਹਲਤ ਦੇ ਪੰਥ ਰੁਸ਼ਨਾਉਣ ਵਾਲੀ ਰੋਸ਼ਨੀ ਦੀ ਲਾਟ ਹੈ, ਸਵਰਗਾਂ ਨੂੰ ਜਾਂਦਾ ਹੋਈ ਕੋਈ ਪੰਧ ਨਹੀਂ। ਭਾਈ ਮੱਖਣ ਸ਼ਾਹ ਲੁਬਾਣੇ ਨੇ ਸਾਗਰ ਵਿੱਚ ਡੁੱਬਦੇ ਜਹਾਜ਼ ਨੂੰ ਵੇਖ ਕੇ ਅਰਦਾਸ ਕੀਤੀ ਸੀ ਕਿ ਵੇਖ ਬਾਬਾ, ਇਹ ਜੋ ਬੇੜਾ ਡੁੱਬ ਰਿਹਾ ਹੈ, ਇਸ ਵਿੱਚ ਦਸਵਾਂ ਹਿੱਸਾ ਤੇਰਾ ਵੀ ਹੈ। ਬੇੜਾ ਡੁੱਬਾ ਨਹੀਂ, ਬੇੜਾ ਤਰ ਗਿਆ। ਸੱਚਮੁੱਚ ਦਸਵੰਧ ਦੀ ਗੁਰੂ ਬਖਸ਼ਿਸ਼ ਪ੍ਰਥਾ ਜਾਂ ਗੁਰੂ ਦਾਤ ਰੂਪ ਸੁਭਾਅ ਬੇੜਾ ਤਾਰਨ ਵਾਲੀ ਹੈ। ਧਰਮ ਦੀ ਕਿਰਤ ਵਿੱਚੋਂ ਕੱਢੇ ਗਏ ਦਸਵੰਧ ਦਾ ਸੰਬੰਧ ਇਸ ਤਰ੍ਹਾਂ ਹੈ ਜਿਵੇਂ ਕਿਸੇ ਮਨ ਭਾਉਂਦੇ ਗੀਤ ਨੂੰ ਕੰਨੀਂ ਸੁਣਨ ਮਗਰੋਂ ਆਤਮਾ ਵਿੱਚ ਪੈਦਾ ਹੋਈ ਝੁਣਕਾਰ, ਜਿਵੇਂ ਕਿਸੇ ਸਵਾਦੀ ਪੌਸ਼ਟਿਕ ਆਹਾਰ ਮਗਰੋਂ ਸਰੀਰ ਨੂੰ ਮਿਲਿਆ ਆਧਾਰ, ਜਿਵੇਂ ਕਿਸੇ ਖੂਬਸੂਰਤ ਨਜ਼ਾਰੇ ਨੂੰ ਵੇਖਣ ਮਗਰੋਂ ਉਸਦੇ ਕਰਤੇ ਨੂੰ ਕੀਤੀ ਗਈ ਸਨਮਰ ਨਮਸਕਾਰ। ਦਸਵੰਧ ਦੈਵੀ ਸੁਭਾਅ ਦਾ ਇੱਕ ਮਹਾਨ ਗੁਣ ਹੈ। ਤਾਂ ਇਸ ਲਈ ਸਾਨੂੰ ਸਾਰਿਆਂ ਨੂੰ ਆਪਣੀ ਕਮਾਈ ਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਚਾਹੀਦਾ ਹੈ। ਇਹ ਸੀ ਕਲਗੀਧਰ ਪਿਤਾ ਜੀ ਦਾ ਦੂਸਰਾ ਬਚਨ। ਜੇਕਰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।